ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸਰ੍ਹੋਂ ਦਾ ਸਾਗ ਤੇ ਨਾਲ ਬਣਾਵਾਂਗੇ ਮੱਕੀ ਦੀਆਂ ਰੋਟੀਆਂ। ਸੋ ਪਹਿਲਾਂ ਚੰਗੀ ਤਰ੍ਹਾਂ ਸਾਗ ਨੂੰ ਧੋ ਸਵਾਰ ਲਿਆ, ਫਿਰ ਮੈਂ ਉਹਦੀ ਜਿਹੜੀ ਸਾਗ ਦੀ ਕਟਿੰਗ ਕੀਤੀ, ਕਿਉਂਕਿ ਮੈਨੂੰ ਨਾ ਮਸ਼ੀਨ ਨਾਲ ਕੱਟਣਾ ਨਹੀਂ ਆਉਂਦਾ, ਇਸ ਵਜ੍ਹਾ ਕਰਕੇ।
ਅੱਜ ਆਪਾਂ ਸਾਗ ਬਣਾਵਾਂਗੇ, ਪਹਿਲਾਂ ਆਪਾਂ ਸਰਦਾਰ ਸਾਹਿਬ ਨੂੰ ਰੋਟੀ ਖਵਾ ਦਈਏ।
ਸੋ ਇੱਥੇ ਫਿਰ ਮੈਂ ਨਾ ਸਰਦਾਰ ਸਾਹਿਬ ਨੇ ਕੰਮ ਤੇ ਜਾਣਾ ਸੀਗਾ, ਸੋ ਕਿਉਂਕਿ ਮੈਂ ਸਾਗ ਵਗੈਰਾ ਦਾ ਕਟਿੰਗ ਕਰ ਲਿਆ ਸੀਗਾ, ਚੀਰ ਕੇ ਰੱਖ ਲਿਆ ਸੀਗਾ ਇੱਕ ਸਾਈਡ ਤੇ, ਫਿਰ ਮੈਨੂੰ ਇੱਦਾਂ ਸੀਗਾ ਵੀ ਸਰਦਾਰ ਸਾਹਿਬ ਲੇਟ ਨਾ ਹੋ ਜਾਣ। ਸੋ ਇਸ ਕਰਕੇ ਜਿਹੜੀ ਮੈਂ ਆਪਣੀ ਰੋਟੀ ਬਣਾ ਰਹੀ ਸੀ ਸਰਦਾਰ ਜੀ ਲਈ, ਸਰਦਾਰ ਜੀ ਲਈ ਰੋਟੀ ਬਣਾਈ, ਕਿਉਂਕਿ ਹੋਰ ਵੀ ਘਰ ਦੇ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ, ਪਰ ਮੈਨੂੰ ਇੱਦਾਂ ਹੁੰਦਾ ਵੀ ਪਹਿਲਾਂ ਜਿਵੇਂ ਕੰਮ ਤੇ ਜਾਣ ਵਾਲੇ ਹੁੰਦੇ ਆ ਜਿਹੜੇ ਹੈ ਨਾ, ਉਹਨਾਂ ਨੂੰ ਆਪਾਂ ਘਰੋਂ ਇੱਕ ਵਾਰ ਤੋਰ ਦਈਏ ਹੈ ਨਾ ਰੋਟੀ ਖਵਾ ਕੇ। ਕਹਿੰਦੇ ਹੁੰਦੇ ਆ ਭੁੱਖੇ ਢਿੱਡ ਘਰੋਂ ਨਹੀਂ ਜਾਣਾ ਚਾਹੀਦਾ। ਆਪਾਂ ਕਿਤੇ ਵੀ ਜਾ ਰਹੇ ਹਾਂ, ਕਦੇ ਵੀ ਭੁੱਖੇ ਢਿੱਡ ਨਹੀਂ ਜਾਣਾ ਚਾਹੀਦਾ। ਫਿਰ ਮੈਂ ਬਹੁਤ ਹੀ ਪਿਆਰ ਦੇ ਨਾਲ ਨਾ ਸਰਦਾਰ ਸਾਹਿਬ ਲਈ ਰੋਟੀ ਬਣਾਈ ਤੇ ਮੈਂ ਨਾ ਇੱਥੇ ਵੀਡੀਓ ਨੂੰ ਫਾਸਟ ਕਰਤਾ ਸੀਗਾ ਤੇ ਮੈਂ ਬਹੁਤ ਪਿਆਰ ਨਾਲ ਰੋਟੀ ਬਣਾ ਰਹੀ ਸੀ। ਸਰਦਾਰ ਸਾਹਿਬ ਨੂੰ ਬਹੁਤ ਜ਼ਿਆਦਾ ਭੁੱਖ ਲੱਗ ਰਹੀ ਸੀ। ਇੱਕ ਨਾ ਭੁੱਖ ਦਾ ਸਬਰ ਤਾਂ ਹੋ ਜਾਂਦਾ, ਪਰ ਜਦੋਂ ਆਪਾਂ ਕਿਤੇ ਕੰਮ ਤੇ ਜਾਣਾ ਹੁੰਦਾ ਨਾ, ਉੱਥੇ ਆਪਾਂ ਲੇਟ ਨਹੀਂ ਪਹੁੰਚ ਸਕਦੇ ਹੈਗੇ। ਫਿਰ ਇੱਦਾਂ ਨਾ ਹੁੰਦਾ ਵੀ ਵੀ ਉਹ ਸਹੀ ਨਹੀਂ ਲੱਗਦਾ ਹੈਗਾ, ਕਿਉਂਕਿ ਜਿਹੜੀ ਆਪਣੀ ਰੂਟੀਨ ਇੱਕ ਤਾਂ ਡੇਲੀ ਦੀ ਉਹ ਵੀ ਖਰਾਬ ਜਿਹੀ ਹੋ ਜਾਂਦੀ ਹੈ ਨਾ, ਫਿਰ ਅੱਗੇ ਗੱਲਾਂ ਸੌ ਸੁਣਨੀਆਂ ਤਾਂ ਉਹ ਵੀ ਔਖਾ ਜਿਹਾ ਲੱਗਦਾ। ਮੈਂ ਸਰਦਾਰ ਸਾਹਿਬ ਨੂੰ ਰੋਟੀ ਪਾ ਕੇ ਦੇ ਤੀ ਸੀ, ਫਿਰ ਮੈਂ ਕਿਹਾ ਨਾਲ ਦੀ ਨਾਲ ਇੱਕ ਇੱਕ ਦੋ ਦੋ ਬਣੀ ਜਾਣਗੀਆਂ, ਫਿਰ ਮੈਂ ਤੁਹਾਨੂੰ ਨਾਲ ਦੀ ਨਾਲ ਖਵਾਈ ਜਾਊਂਗੀ। ਮੈਂ ਇੱਧਰ ਸਰਦਾਰ ਸਾਹਿਬ ਨੂੰ ਰੋਟੀ ਦੇ ਤੀ ਸੀ, ਸਰਦਾਰ ਸਾਹਿਬ ਖਾ ਰਹੇ ਸੀ। ਫਿਰ ਸਰਦਾਰ ਸਾਹਿਬ ਚਲੇ ਗਏ ਸੀ ਰੋਟੀ ਖਾ ਕੇ। ਫਿਰ ਉਸ ਤੋਂ ਬਾਅਦ ਅਸੀਂ ਸ਼ਾਰਟ ਵੀਡੀਓਜ਼ ਵਗੈਰਾ ਬਣਾਈਆਂ, ਕਾਫੀ ਜ਼ਿਆਦਾ ਕੰਮ ਸੀਗੇ ਉਹ ਵਾਲੇ ਕੀਤੇ ਅਸੀਂ ਤੇ ਸ਼ਾਰਟ ਵੀਡੀਓ ਬਣਾਈ ਹੈ। ਮੇਰੀ ਸ਼ਾਰਟ ਵੀਡੀਓ ਵਾਲਾ ਚੈਨਲ ਆ ਅਰਸ਼ਜੋਤ ਸ਼ਾਰਟ, ਤੁਸੀਂ ਉਹ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰਿਓ ਫਰੈਂਡਸ। ਉਸ ਤੋਂ ਬਾਅਦ ਜਿਹੜੀ ਮੇਰੀ ਰਸੋਈ ਦੇ ਵਿੱਚ ਭਾਂਡੇ ਭੂੰਡੇ ਬਹੁਤ ਜ਼ਿਆਦਾ ਪਏ ਹੋਏ ਸੀਗੇ, ਸੋ ਇਸ ਕਰਕੇ ਫਿਰ ਮੈਂ ਸਾਰੇ ਬਰਤਨ ਵਗੈਰਾ ਸਾਫ਼ ਕੀਤੇ। ਸੋ ਇੱਥੇ ਸਾਡੀ ਸ਼ਾਰਟ ਵੀਡੀਓ ਦੀ ਪਲੈਨਿੰਗ ਚੱਲ ਰਹੀ ਸੀ ਵੀ ਅਸੀਂ ਕੀ ਅੱਗੇ ਬਣਾ ਰਹੇ ਹਾਂ ਸ਼ਾਰਟ ਵੀਡੀਓ 'ਚ। ਸੋ ਇੱਥੇ ਆਪਾਂ ਸਾਗ ਲਈ ਪਾਣੀ ਧਰ ਲਿਆ ਸੀਗਾ ਗੈਸ ਦੇ ਉੱਤੇ, ਸੋ ਉਹਦੇ ਵਿੱਚ ਨਮਕ ਪਾਇਆ, ਨਮਕ ਤੋਂ ਬਾਅਦ ਹਰੀਆਂ ਮਿਰਚਾਂ, ਲਸਣ, ਅਦਰਕ ਪਾਇਆ ਤੇ ਬਾਕੀ ਜਿਹੜਾ ਬਾਥੂ ਪਾਲਕ ਵਗੈਰਾ ਉਹ ਅਸੀਂ ਉਹਦੇ ਵਿੱਚ ਹੀ ਕੱਟ ਲਿਆ ਸੀਗਾ। ਸੋ ਅਸੀਂ ਜਿਹੜੀਆਂ ਲਾਲ ਮਿਰਚ ਬਿਲਕੁਲ ਨਹੀਂ ਪਾਉਂਦੇ ਹੈਗੇ, ਅਦਰਕ, ਲਸਣ ਤੇ ਹਰੀ ਮਿਰਚ ਤੇ ਨਮਕ ਪਾਇਆ। ਫਿਰ ਮੈਂ ਨਾਲ ਹੀ ਜਿਹੜਾ ਸਾਗ ਪਾਇਆ। ਇੱਥੇ ਨਾ ਪਤਾ ਨਹੀਂ ਮੈਂ ਐਂ ਜਿਹੇ ਕਿਉਂ ਕਰੀ ਜਾਂਦੀ ਜਿਵੇਂ ਸੰਨੀ ਢਲਾਉਂਦੇ ਹੁੰਦੇ ਆ, ਸੋ ਪਤਾ ਨਹੀਂ, I don't know, ਪਤਾ ਨਹੀਂ ਕੀ ਕਰੀ ਜਾਂਦੀ ਸੀ ਮੈਂ। ਸੋ ਮੈਂ ਨਾ ਇੱਕ ਵਾਰੀ ਸੁਣਿਆ ਸੀਗਾ ਕਿ ਇੱਦਾਂ ਮੈਂ ਇੰਸਟਾਗ੍ਰਾਮ ਤੇ ਵੀਡੀਓ ਦੇਖੀ ਸੀਗੀ ਕਿ ਇੱਦਾਂ ਨਾ ਕੂਕਰ ਦੇ ਵਿੱਚ ਸਾਗ ਨਹੀਂ ਬਣਾਉਣਾ ਚਾਹੀਦਾ ਹੈਗਾ ਤੇ ਮਤਲਬ ਉਹ ਕੂਕਰ ਉੱਡ ਜਾਂਦਾ ਜਾਂ ਫਟ ਜਾਂਦਾ ਨਾ, ਇਸ ਤਰ੍ਹਾਂ ਕੁਛ ਵੀ ਕਹਿ ਸਕਦੇ ਹਾਂ ਆਪਾਂ। ਤੇ ਨਾ ਉਹ ਮਤਲਬ ਮੈਨੂੰ ਬੜਾ ਡਰ ਲੱਗਿਆ, ਮੈਨੂੰ ਇੱਦਾਂ ਲੱਗੀ ਜਾਵੇ ਵੀ ਸਾ ਹੈ ਨਾ ਕੋਈ ਚੀਜ਼ ਆਪਾਂ ਦੇਖ ਲੈਂਦੇ ਨਾ, ਉਹ ਡਰ ਜਿਹਾ ਲੱਗਣ ਲੱਗ ਜਾਂਦਾ। ਤੋ ਫਿਰ ਉਸ ਤੋਂ ਬਾਅਦ ਨਾ ਮੈਂ ਜਿਹੜਾ ਸਾਗ ਆ, ਫਿਰ ਮੈਂ ਉਹਨੂੰ ਮਤਲਬ ਕਹਿੰਦੇ ਆ ਵੀ ਜਦੋਂ ਤੱਕ ਉਹ ਥੋੜ੍ਹਾ ਜਿਹਾ ਗਲ ਜੇ ਨਾ ਜਾਵੇ, ਮਤਲਬ ਥੋੜ੍ਹਾ ਜਿਹਾ ਪੱਕ ਨਾ ਜਾਵੇ, ਉਦੋਂ ਤੱਕ ਇਹਦੀ ਕਦੇ ਵੀ ਜਿਹੜੀ ਕੂਕਰ ਦਾ ਢੱਕਣ ਆ ਕਦੇ ਵੀ ਬੰਦ ਨਹੀਂ ਕਰਨਾ ਚਾਹੀਦਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਮੈਂ ਸਾਗ ਦੱਬ ਦੱਬ ਕੇ ਪਾ ਤਾ, ਥੋੜ੍ਹਾ ਟਾਈਮ ਉਹਨੂੰ ਮਤਲਬ ਪੱਕਣ ਦਿੱਤਾ, ਫਿਰ ਉਸ ਤੋਂ ਬਾਅਦ ਉਹਦੀ ਸੀਟੀ ਬੰਦ ਕੀਤੀ। ਕਹਿੰਦੇ ਆ ਕਿ ਸੀਟੀ ਦੇ ਉੱਤੇ ਜਾ ਕੇ ਜਿਹੜਾ ਇਹਦਾ ਪੱਤਾ ਲੱਗ ਜਾਂਦਾ, ਤਾਂ ਕਰਕੇ ਫਿਰ ਉਹ ਜਿਹੜੀ ਭਾਫ ਆ ਬਾਹਰ ਹੀ ਨਹੀਂ ਆਉਂਦੀ। ਸੋ ਇਸ ਵਜ੍ਹਾ ਕਰਕੇ ਕੂਕਰ ਦੇ ਉੱਡਣ ਜਾਂ ਫਟਣ ਦਾ ਖਤਰਾ ਰਹਿੰਦਾ।
ਸੋ ਇਸ ਤਰ੍ਹਾਂ ਫਿਰ ਮੈਂ ਜਿਹੜਾ ਆਪਣਾ ਥੋੜ੍ਹਾ ਥੋੜ੍ਹਾ ਕਰਕੇ ਸਾਗ ਪਾਇਆ, ਦਬ ਦਬ ਕੇ ਪਾਉਣਾ ਪਿਆ ਕਿਉਂਕਿ ਉੱਦਾਂ ਜ਼ਿਆਦਾ ਲੱਗਦਾ ਹੁੰਦਾ, ਪਰ ਬਾਅਦ ਦੇ ਵਿੱਚ ਇਹ ਪੱਕਣ ਤੋਂ ਬਾਅਦ ਘੱਟ ਜਾਂਦਾ, ਘੁਲ ਜਾਂਦਾ ਕਿਉਂਕਿ। ਸੋ ਉਸ ਤੋਂ ਬਾਅਦ ਜਿਹੜਾ ਫਿਰ ਮੈਂ ਸਾਗ ਰੱਖਣ ਤੋਂ ਬਾਅਦ ਫਿਰ ਜਿਹੜੀਆਂ ਆਪਾਂ ਉਹਨੂੰ ਮੈਂ ਜਦੋਂ ਵੀ ਕੂਕਰ 'ਚ ਸਾਗ ਬਣਾਉਂਦੀ ਹਾਂ ਤਾਂ ਮੈਂ ਉਦੋਂ ਦਸ ਸੀ ਸੀਟੀਆਂ ਲਵਾਉਂਦੀ ਹਾਂ, ਜਦੋਂ ਵੀ ਮੈਂ ਕੂਕਰ 'ਚ ਬਣਾਉਂਦੀ ਹਾਂ। ਅਤੇ ਉਹ ਬਾਕੀ ਆਪਣਾ ਉਸ ਹਿਸਾਬ ਨਾਲ ਹੁੰਦਾ, ਜਦੋਂ ਖੁੱਲ੍ਹੇ ਭਾਂਡੇ 'ਚ ਦੂਜੇ ਲੋਟ ਬਣਾਉਂਦੇ ਆਪਾਂ ਦੇਖਦੇ ਰਹਿੰਦੇ ਹਾਂ ਵੀ ਸਾਗ ਬਣਿਆ ਕਿ ਨਹੀਂ। ਕੂਕਰ ਨੂੰ ਆਪਾਂ ਵਾਰ ਵਾਰ ਖੋਲ੍ਹ ਨਹੀਂ ਸਕਦੇ, ਇਸ ਕਰਕੇ ਮੈਂ ਦਸ ਤੋਂ ਗਿਆਰਾਂ ਸੀਟੀਆਂ ਲਵਾ ਦਿੰਦੀ ਹੁੰਦੀ ਹਾਂ ਜਦੋਂ ਮੈਂ ਕੂਕਰ 'ਚ ਬਣਾਵਾਂ। ਸੋ ਉਸ ਤੋਂ ਬਾਅਦ ਜਿਹੜਾ ਮੈਂ ਜਿਹੜਾ ਸਾਗ ਆ ਨਾ ਉਹ ਚੰਗੀ ਤਰ੍ਹਾਂ ਘੋਟਿਆ, ਕਿਉਂਕਿ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ ਇਹਨਾਂ ਚੀਜ਼ਾਂ ਨੂੰ। ਸਾਗ ਕਹਿੰਦੇ ਨਾ ਆਪਣੇ ਵੀ ਦਿਹਾੜੀ ਫੁੱਟ ਜਾਂਦੀ ਆ ਇੱਦਾਂ ਇੱਦਾਂ ਕਰਦਿਆਂ ਨੂੰ। ਸੋ ਫਿਰ ਜਿਹੜਾ ਮੈਂ ਸਾਗ ਥੋੜ੍ਹਾ ਬਹੁਤਾ ਘੋਟਿਆ ਅਤੇ ਬਾਕੀ ਜਿਹੜਾ ਮੈਂ ਨਾਲ ਦੀ ਨਾਲ ਪਾਣੀ ਹੈ ਨਾ ਵੀ ਹੁੰਦਾ ਵਾ ਸਾਗ ਦੇ ਵਿੱਚੋਂ ਨਿਕਲਦਾ ਰਹਿੰਦਾ, ਉਬਲ ਜਾਂਦਾ ਜਿਹੜਾ ਸਾਗ ਦਾ ਪਾਣੀ, ਉਹ ਫਿਰ ਮੈਂ ਨਾਲ ਦੀ ਨਾਲ ਕੱਢ ਲੈਂਦੀ ਹਾਂ ਵੀ ਜਦੋਂ ਬਾਅਦ ਵਿੱਚ ਜਦੋਂ ਆਪਾਂ ਆਲਣ ਵਗੈਰਾ ਪਾਉਣਾ ਹੁੰਦਾ ਵਾ ਉਹਦੇ ਵਿੱਚ ਯੂਜ਼ ਕਰ ਲੈਂਦੀ ਹਾਂ। ਸੋ ਸਾਗ ਘੋਟਣਾ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਅਤੇ ਮੈਨੂੰ ਮੈਨੂੰ ਆਏਂ ਕਈਆਂ ਨੂੰ ਐਂ ਹੁੰਦਾ ਵੀ ਸਾਡਾ ਜ਼ੋਰ ਜਿਹਾ ਲੱਗਦਾ ਵੀ ਉਵੇਂ ਮੈਨੂੰ ਬਿਲਕੁਲ ਨਹੀਂ ਹੁੰਦਾ, ਵੀ ਮੈਨੂੰ ਐਂ ਵਧੀਆ ਲੱਗਦਾ ਸਾਗ ਘੋਟਣਾ ਹੈ ਨਾ, ਇਹੋ ਜਿਹੇ ਕੰਮ ਚੰਗੇ ਲੱਗਦੇ ਆ। ਅਤੇ ਜਿਹੜੀ ਅਸੀਂ ਜਿਹੜੇ ਮੈਂ ਤਰੀਕੇ ਨਾਲ ਬਣਾਉਂਦੀ ਇੱਦਾਂ ਹੀ ਮੇਰੇ ਮੰਮੀ ਜੀ ਬਣਾਉਂਦੇ ਹੁੰਦੇ ਸੀਗੇ, ਜੇ ਜਿੱਦਾਂ ਮੈਂ ਸਾਗ ਬਣਾਉਂਦੀ ਹਾਂ। ਜਿਵੇਂ ਕਈ ਲੋਕ ਇਕੱਠੀਆਂ ਚੀਜ਼ਾਂ ਜਿਵੇਂ ਅਦਰਕ ਲਸਣ ਕਈ ਵਾਰੀ ਤੜਕੇ ਤੋਂ ਬਾਅਦ 'ਚ ਪਾਉਂਦੇ ਨੇ, ਕਾਫੀ ਲੋਕਾਂ ਨੂੰ ਮੈਂ ਦੇਖਿਆ ਇੱਦਾਂ ਕਰਦਿਆਂ ਨੂੰ, ਪਰ ਅਸੀਂ ਨਹੀਂ, ਅਸੀਂ ਤਾਂ ਇੱਦਾਂ ਮਤਲਬ ਪਹਿਲਾਂ ਹੀ ਪਾ ਲੈਂਦੇ ਹਾਂ। ਮੇਰੇ ਮੰਮੀ ਜੀ ਇਸ ਤਰ੍ਹਾਂ ਹੀ ਕਰਦੇ ਹੁੰਦੇ ਸੀ ਅਤੇ ਮੈਂ ਵੀ ਇੱਦਾਂ ਹੀ ਬਣਾਉਂਦੀ ਹਾਂ ਸਾਗ ਸ਼ੁਰੂ ਤੋਂ ਹੀ, ਮਤਲਬ ਲਸਣ ਪਾ ਦੇਣਾ, ਅਦਰਕ ਅਤੇ ਜਿਹੜੇ ਆਪਣੇ ਹਰੀਆਂ ਮਿਰਚਾਂ ਵਗੈਰਾ, ਨਮਕ ਵਗੈਰਾ ਹੁੰਦਾ, ਉਹ ਸਾਰਾ ਕੁਛ ਪਹਿਲਾਂ ਹੀ ਪਾ ਦੇਣਾ ਹੁੰਦਾ ਜਿੰਨਾ ਜਿੰਨੀ ਕੁਆਂਟਿਟੀ 'ਚ ਅਸੀਂ ਪਾਉਣਾ ਚਾਹੁੰਦੇ ਹਾਂ। ਉਹਦੇ ਬਾਅਦ ਵਿੱਚ ਅਸੀਂ ਮਿਰਚ ਵਗੈਰਾ ਤਾਂ ਪਾ ਲੈਂਦੇ ਸੀਗੇ, ਧਨੀਆ ਵਗੈਰਾ। ਉਹਦੇ ਬਾਅਦ ਅਸੀਂ ਮਤਲਬ ਜਿਹੜੇ ਅਦਰਕ ਆ ਵੀ ਵੱਡੇ ਵੱਡੇ ਟੁਕੜੇ ਜਾਂ ਉੱਦਾਂ ਕੋਈ ਖਾਂਦਾ ਨਹੀਂ ਸੀਗਾ, ਇਸ ਵਜ੍ਹਾ ਕਰਕੇ ਅਸੀਂ ਪਾਉਂਦੇ ਨਹੀਂ ਸੀ। ਪਹਿਲਾਂ ਹੀ ਜਿੰਨੀ ਕੁਆਂਟਿਟੀ 'ਚ ਸਾਨੂੰ ਚਾਹੀਦਾ ਹੁੰਦਾ ਸੀ, ਜਿੰਨੀ ਕੁ ਲੋੜ ਹੁੰਦੀ ਸੀ, ਅਸੀਂ ਆਲਰੇਡੀ ਪਹਿਲਾਂ ਹੀ ਪਾ ਲੈਂਦੇ ਸੀਗੇ। ਸੋ ਇਸ ਤਰ੍ਹਾਂ ਫਿਰ ਮੈਂ ਜਿਹੜਾ ਸਾਗ ਉਹਨੂੰ ਚੰਗੀ ਤਰ੍ਹਾਂ ਘੋਟਿਆ ਜਦੋਂ ਤੱਕ ਮਤਲਬ ਐਨ ਪੂਰਾ ਸੋਹਣਾ ਸੋਹਣਾ ਬਣ ਨਹੀਂ ਗਿਆ ਸਾਗ ਮਹਿੰਦੀ ਵਾਂਗੂ। ਸੋ ਉਸ ਤਰ੍ਹਾਂ ਕਹਿੰਦੇ ਨੇ ਘੋਟ ਘੋਟ ਕੇ ਮਹਿੰਦੀ ਵਰਗਾ ਕਰ ਦਿਉ, ਉੱਦਾਂ ਹੀ ਮਤਲਬ ਮੈਨੂੰ ਕਈ ਨਾ ਉਹ ਗ੍ਰਾਈਂਡਰ ਜਿਹਾ ਹੁੰਦਾ ਵਾ ਉਹਦੇ ਨਾਲ ਵੀ ਉਹ ਕਰ ਲੈਂਦੇ ਆ, ਘੋਟ ਲੈਂਦੇ ਆ ਸਾਗ, ਪਰ ਪਤਾ ਨਹੀਂ ਉਹ ਪਾਣੀ ਜਿਹਾ ਛੱਡ ਜਾਂਦਾ, ਇਸ ਵਜ੍ਹਾ ਕਰਕੇ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਉਹ ਸਾਗ ਉਸ ਤਰ੍ਹਾਂ ਪਾਣੀ ਜਿਹਾ ਛੱਡਿਆ ਹੋਇਆ। ਮੈਂ ਜਿਹੜੀ ਹੱਥੀਂ ਘੋਟਣੀ ਹੁੰਦੀ ਆ ਉਹਦੇ ਨਾਲ ਹੀ ਘੋਟਣਾ ਪਸੰਦ ਕਰਦੀ ਹਾਂ। ਫਿਰ ਮੈਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਮੱਕੀ ਦਾ ਆਟਾ ਪਾਇਆ। ਸੋ ਆਲਣ ਵੀ ਜਿਹੜਾ ਮੈਂ ਇਸ ਤਰ੍ਹਾਂ ਹੀ ਪਾਉਂਦੀ ਹਾਂ, ਆਲਣ ਬੋਲਦੇ ਆ ਸਾਡੇ ਇੱਧਰ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਹੋਣਗੇ, ਸੋ ਜੋ ਵੀ ਕਹਿੰਦੇ ਆ, ਪਰ ਸਾਡੇ ਇੱਧਰ ਆਲਣ ਕਿਹਾ ਜਾਂਦਾ। ਮੈਂ ਇਸ ਤਰ੍ਹਾਂ ਹੀ ਆਲਣ ਪਾਉਂਦੀ ਹਾਂ, ਸੁੱਕਾ ਸੁੱਕਾ ਆਟਾ ਪਾ ਕੇ, ਕਈ ਪਾਣੀ ਪਾ ਕੇ ਉੱਦਾਂ ਹੀ ਹੈ ਨਾ ਘੋਲ ਜਿਹਾ ਬਣਾ ਕੇ ਮਤਲਬ ਉਹਨੂੰ ਕਰ ਲੈਂਦੇ ਆ, ਆਲਣ ਪਾ ਦਿੰਦੇ ਆ, ਪਰ ਸਾਡੇ ਨਹੀਂ ਇੱਦਾਂ ਹੁੰਦਾ ਹੈਗਾ। ਅਸੀਂ ਤਾਂ ਬਸ ਮਤਲਬ ਇੱਦਾਂ ਹੀ ਥੋੜ੍ਹਾ ਥੋੜ੍ਹਾ ਕਰਕੇ ਜਿੰਨੀ ਕੁ ਲੋੜ ਹੁੰਦੀ ਹੈਗੀ ਸਾਗ 'ਚ, ਵੀ ਸਾਗ ਬਾਹਲਾ ਚਿੱਟਾ ਜਿਹਾ ਨਾ ਹੋਵੇ। ਅੱਗੇ ਮੇਰੇ ਤੋਂ ਨਾ ਚਿੱਟਾ ਚਿੱਟਾ ਜਿਹਾ ਸਾਗ ਹੋ ਜਾਂਦਾ ਸੀ।
ਕਿਉਂਕਿ ਮੇਰੇ ਤੋਂ ਆਲਣ ਕਈ ਵਾਰੀ ਵੱਧ ਪੈ ਜਾਂਦਾ ਹੁੰਦਾ ਸੀਗਾ ਅਤੇ ਪਰ ਫਿਰ ਹੁਣ ਮੈਨੂੰ ਪਤਾ ਲੱਗ ਗਿਆ ਵੀ ਜੇ ਹੈ ਨਾ ਵੀ ਜ਼ਿਆਦਾ ਨਹੀਂ ਪਾਉਣਾ ਹੈਗਾ, ਨਹੀਂ ਤਾਂ ਫਿਰ ਜਿਹੜਾ ਆਟੇ ਦਾ ਹੀ ਟੇਸਟ ਆਉਂਦਾ ਰਹਿੰਦਾ ਵਿੱਚੋਂ ਮੱਕੀ ਦੇ ਆਟੇ ਦਾ। ਸੋ ਇਸ ਤਰ੍ਹਾਂ ਅਸੀਂ ਸਾਗ ਬਣਾਇਆ। ਸਾਗ ਦੀ ਰੈਸਪੀ ਤਾਂ ਮੈਂ ਆਲਰੇਡੀ ਦਿੱਤੀ ਹੋਈ ਆ ਆਪਣੇ ਉਹਦੇ।
ਆਪਣੇ ਆਹੀ ਚੈਨਲ 'ਤੇ ਨਾ ਮੈਂ ਉਦੋਂ ਚੁੱਲ੍ਹੇ 'ਤੇ ਸਾਗ ਬਣਾਇਆ ਸੀ। ਹੁਣ ਮਤਲਬ ਪਾਥੀਆਂ ਵਗੈਰਾ ਹੈ ਨਹੀਂ ਸੀਗੀਆਂ, ਇਸ ਕਰਕੇ ਆਪਾਂ ਕੂਕਰ 'ਤੇ ਹੀ ਬਣਾ ਲਿਆ। ਵੈਸੇ ਤਾਂ ਚੁੱਲ੍ਹੇ 'ਤੇ ਸਾਗ ਵਾਲੀ ਰੀਸ ਨਹੀਂ ਹੁੰਦੀ ਹੈਗੀ। ਸੋ ਆਪਣੇ ਵੀ ਪੇਕੇ ਪਿੰਡ ਆਈਂ ਬਣਾਉਂਦੇ ਸੀਗੇ ਚੁੱਲ੍ਹੇ 'ਤੇ, ਤਾਂ ਕਰਕੇ ਮੈਨੂੰ ਇਸ ਤਰ੍ਹਾਂ ਹੀ ਪਸੰਦ ਆ। ਪਰ ਹੁਣ ਆਪਣੀ ਮਜਬੂਰੀ ਆ, ਆਪਾਂ ਇਸ ਕਰਕੇ ਇੱਥੇ ਕੂਕਰ 'ਚ ਹੀ ਬਣਾ ਲੈਂਦੇ।
ਰੈਸਪੀ ਦਿੱਤੀ ਸੀਗੀ ਉਹ ਸਾਗ ਦੀ, ਉਹ ਨਾ ਅਸੀਂ ਚੁੱਲ੍ਹੇ 'ਤੇ ਬਣਾਇਆ ਸੀ ਸਾਗ। ਇਹ ਅਸੀਂ ਕੂਕਰ 'ਚ ਬਣਾ ਰਹੇ ਹਾਂ ਵੀ ਕੂਕਰ 'ਚ ਕਿੱਦਾਂ ਸਾਗ ਬਣਾਈਦਾ ਆ। ਜਿਨ੍ਹਾਂ ਨੂੰ ਨਹੀਂ ਆਉਂਦਾ ਉਹਨਾਂ ਲਈ, ਜਿਨ੍ਹਾਂ ਨੂੰ ਆਉਂਦਾ ਚਲੋ ਠੀਕ ਹੈ, it's okay. ਅਤੇ ਇਹ ਜਿਹੜਾ ਸਾਗ ਨਾ, ਸਾਗ 'ਚੋਂ ਪਾਣੀ ਨਿਕਲਿਆ ਹੋਇਆ ਸੀਗਾ, ਮੈਂ ਉਹੀ ਬਸ ਮੈਂ ਰੱਖ ਲੈਂਦੀ ਹੁੰਦੀ ਹਾਂ ਵੀ ਦੁਬਾਰਾ ਜਿਹੜਾ ਕੰਮ ਆ ਜਾਊਗਾ ਆਪਣੇ। ਸੋ ਇਸ ਵਜ੍ਹਾ ਕਰਕੇ ਵੀ ਮੈਂ ਉਹ ਪਾਣੀ ਨੂੰ ਡੋਲਦੀ ਨਹੀਂ ਹੁੰਦੀ ਹੈਗੀ, ਕਿਉਂਕਿ ਸਾਰਾ ਅਸਰ ਹੀ ਸਾਗ ਦਾ ਉਹਦੇ ਵਿੱਚ ਹੁੰਦਾ ਆ। ਸੋ ਜੇ ਤੁਹਾਡੇ ਤੋਂ ਜ਼ਿਆਦਾ ਪੈ ਜਾਂਦਾ, ਬਾਕੀ ਮੈਂ ਜ਼ਿਆਦਾ ਪਾਇਆ ਨਹੀਂ ਸੀ, ਜਦੋਂ ਆਪਣਾ ਸਾਗ ਜ਼ਿਆਦਾ ਹੋ ਜਾਂਦਾ ਫਿਰ ਉਹ ਜ਼ਿਆਦਾ ਨਾ ਉਬਲਣ ਲੱਗ ਜਾਂਦਾ ਵਾ। ਸੋ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਕੂਕਰ 'ਚ ਸਾਗ ਬਣਾਉਂਦੇ ਹਾਂ ਤਾਂ ਨਾਲੇ ਤਾਂ ਇੱਕ ਪਾਣੀ ਵੀ ਬਾਹਰ ਆ ਜਾਂਦਾ ਵਾ, ਹੈ ਨਾ। ਅਤੇ ਫਿਰ ਜਿਹੜਾ ਉਹ ਆਪਾਂ ਪਕਾ ਕੇ ਥੋੜ੍ਹਾ ਜਿਹਾ ਫੇਰ ਹੀ ਢੱਕਣ ਬੰਦ ਕਰਨਾ ਹੁੰਦਾ। ਸੋ ਇਸ ਇਸ ਤਰ੍ਹਾਂ ਅਤੇ ਜਿਹੜਾ ਪਾਣੀ ਮੈਨੂੰ ਲੱਗਿਆ ਵੀ ਐਕਸਟਰਾ ਵਾ, ਉਹ ਮੈਂ ਕੱਢ ਲਿਆ ਸੀਗਾ, ਫਿਰ ਉਹਨੂੰ ਮੈਂ ਬਾਅਦ ਵਿੱਚ ਆਲਣ ਦੇ ਵਿੱਚ ਯੂਜ਼ ਕੀਤਾ। ਸੋ ਫਿਰ ਚੰਗੀ ਤਰ੍ਹਾਂ ਸਾਗ ਨੂੰ ਆਪਾਂ ਘੋਟ ਲਿਆ ਸੀਗਾ। ਸਾਗ ਘੋਟਣ ਤੋਂ ਬਾਅਦ ਨਾ ਫਿਰ ਮੈਨੂੰ ਫਿਰ ਵੀ ਥੋੜ੍ਹਾ ਜਿਹਾ ਸਾਗ ਗਾੜ੍ਹਾ ਲੱਗਿਆ, ਕਿਉਂਕਿ ਬਾਹਲਾ ਗਾੜ੍ਹਾ ਵੀ ਫਿਰ ਵਧੀਆ ਨਹੀਂ ਲੱਗਦਾ ਹੈਗਾ, ਘਰ ਦੇ ਸਾਡੇ ਬਿਲਕੁਲ ਵੀ ਮੰਮੀ ਹੋਰੀ ਪਸੰਦ ਨਹੀਂ ਕਰਦੇ ਇਸ ਤਰ੍ਹਾਂ। ਫਿਰ ਮੈਂ ਥੋੜ੍ਹਾ ਜਿਹਾ ਪਾਣੀ ਗਰਮ ਕਰਕੇ ਜਿਹੜਾ ਸਾਗ ਦੇ ਵਿੱਚ ਐਡ ਕਰ ਲਿਆ ਸੀਗਾ। ਤੁਸੀਂ ਵੀ ਜਦੋਂ ਵੀ ਸਾਗ ਨੂੰ ਪਤਲਾ ਕਰਨਾ ਆ ਤਾਂ ਉਸ ਉਸ ਵਕਤ ਤੁਸੀਂ ਜਿਹੜਾ ਗਰਮ ਪਾਣੀ ਹੀ ਐਡ ਕਰਨਾ, ਦੂਸਰਾ ਪਾਣੀ ਐਡ ਨਹੀਂ ਕਰਨਾ। ਸੋ ਇਸ ਤਰ੍ਹਾਂ ਮੈਂ ਐਡ ਕਰਤਾ ਸੀ ਗਰਮ ਪਾਣੀ। ਸੋ ਇੱਥੇ ਆਪਾਂ ਨਾਲ ਹੀ ਤੜਕਾ ਲਾ ਲਿਆ ਸੀਗਾ। ਮੈਂ ਮੈਨੂੰ ਇੱਦਾਂ ਸੀਗਾ ਵੀ ਫਟਾਫਟ ਨਾਲ ਹੀ ਨਾ ਵੀ ਰੋਟੀ ਖਾਧੀ ਜਾਂਦੀ ਹੈ ਫਿਰ ਜਦੋਂ ਨਾਲ ਹੀ, ਫਿਰ ਮੈਂ ਇਸ ਕਰਕੇ ਪਹਿਲਾਂ ਤੜਕਾ ਲਾਇਆ, ਫਿਰ ਰੋਟੀ ਨਾਲ ਹੀ।
ਸੋ ਫਿਰ ਆਪਾਂ ਨਾ ਨਾਲ ਹੀ ਰੋਟੀ ਬਣਾਉਣ ਲੱਗ ਗਏ ਸੀਗੇ। ਨਾਲੇ ਨਾ ਆਪਾਂ ਨਾ ਇਕੱਠਾ ਆਟਾ ਨਹੀਂ ਗੁੰਨਦੇ ਹੈਗੇ, ਜਿਵੇਂ ਕਈ ਸਾਰਾ ਆਟਾ ਗੁੰਨ ਲੈਂਦੇ, ਨਾਲ ਦੀ ਨਾਲ ਰੋਟੀ ਬਣਾ ਲੈਂਦੇ। ਆਪਾਂ ਨਹੀਂ ਉਵੇਂ ਗੁੰਨਦੇ, ਆਪਾਂ ਥੋੜ੍ਹਾ ਥੋੜ੍ਹਾ ਸੁੱਕ ਭਰੂੜ ਜਿਹਾ ਗੁੰਨ ਲੈਣਾ, ਫਿਰ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਗੁੰਨ ਕੇ ਮੁੱਕੀ ਦੇ ਕੇ ਅਤੇ ਇੰਨੀ ਸੋਹਣੀ ਪੋਲੇ ਪੋਲੇ ਆਟੇ ਦੀ ਆਪਾਂ ਜਿਹੜੀ ਰੋਟੀ ਬਣਾਉਂਦੇ ਆਂਗੇ। ਮੈਨੂੰ ਤਾਂ ਇਸ ਤਰ੍ਹਾਂ ਹੀ ਚੰਗਾ ਲੱਗਦਾ, ਮੈਨੂੰ ਨਹੀਂ ਉਵੇਂ ਵਧੀਆ ਲੱਗਦਾ। ਸੋ ਬਹੁਤ ਵਧੀਆ ਰੋਟੀ ਬਣਦੀ ਹੈ, ਘਰ ਦੇ ਖੁਸ਼ ਹੋ ਜਾਂਦੇ ਖਾ ਕੇ।
ਅਤੇ ਫਿਰ ਇਸ ਤਰ੍ਹਾਂ ਨਾ ਮੈਨ ਮੈਨੂੰ ਬੜਾ ਮੈਂ ਸ਼ੌਂਕ ਜਿਹਾ ਵਾ, ਬਹੁਤ ਸ਼ੌਂਕ ਆ ਮੈਂ ਇਸ ਤਰ੍ਹਾਂ ਰੋਟੀ ਬਣਾਉਣ ਦਾ ਵੀ, ਪਰ ਕਾਫੀ ਹੱਦ ਤੱਕ ਮੈਨੂੰ ਰੋਟੀ ਬਣਾਉਣੀ ਆ ਗਈ ਮੱਕੀ ਦੀ। ਮੈਂ ਹੁਣ ਤਾਂ ਬਹੁਤ ਸੋਹਣੀ ਰੋਟੀ ਬਣਾ ਲੈਂਦੀ ਹਾਂ। ਜਦੋਂ ਮੈਂ ਕੁਆਰੀ ਹੁੰਦੀ ਸੀ ਨਾ, ਮੈਨੂੰ ਉਨੀ ਆਉਂਦੀ ਨਹੀਂ ਸੀ ਹੁੰਦੀ। ਫਿਰ ਹੌਲੀ ਹੌਲੀ ਮਤਲਬ ਆਪਣਾ ਨਾ ਉਹ ਹੋ ਜਾਂਦਾ, ਦੇਖ ਦੇਖ ਕੇ ਵੱਡਿਆਂ ਨੂੰ, ਜਿਵੇਂ ਵੱਡੇ ਰੋਟੀ ਬਣਾਉਂਦੇ ਉਵੇਂ ਹੀ ਆਪਾਂ ਨੂੰ ਵੀ ਰੋਟੀ ਬਣਾਉਣੀ ਆ ਜਾਂਦੀ ਆ। ਹੁਣ ਤਾਂ ਮੇਰੀਆਂ ਰੋਟੀਆਂ ਇੰਨੀਆਂ ਸੋਹਣੀਆਂ ਬਣਦੀਆਂ ਨੇ ਨਾ, ਮੇਰੇ ਜਿਹੜੇ ਸੱਸ ਮੰਮੀ ਆ ਉਹ ਵੀ ਦੇਖ ਕੇ ਹੈਰਾਨ ਹੋ ਜਾਂਦੇ, ਹੈਂ ਅਰਸ਼ ਤੂੰ ਬਣਾਈਆਂ ਰੋਟੀਆਂ? ਅਤੇ ਮੈਂ ਕਹਿ ਦਿੰਦੀ ਹਾਂ ਹਾਂਜੀ। ਮਤਲਬ ਉਹ ਨਾ ਯਕੀਨ ਨਹੀਂ ਕਰਦੇ ਹੈਗੇ ਵੀ ਤੂੰ ਬਣਾਈਆਂ ਨੇ, ਕਿਉਂਕਿ ਹੁੰਦਾ ਨਾ ਵੀ ਕਾਫੀ ਜਾਣੇ ਜਿਹੜੇ ਮੇਰੀ ਏਜ ਦੀਆਂ ਕੁੜੀਆਂ ਹੁੰਦੀਆਂ ਨੇ, ਮਤਲਬ ਉਹ ਕਈ ਕੁੜੀਆਂ ਨੂੰ ਉੱਦਾਂ ਵੀ ਏਜ ਦਾ ਕੋਈ ਇਹਦੇ ਨਾਲ ਮਤਲਬ ਉਹ ਨਹੀਂ ਹੈਗਾ, ਵੀ ਮਤਲਬ ਨਾ ਕਈਆਂ ਨੂੰ ਆਉਂਦਾ ਹੀ ਨਹੀਂ ਹੁੰਦਾ ਹੈਗਾ ਵੀ ਮੱਕੀ ਦੀ ਰੋਟੀ ਕਈਆਂ ਨੂੰ ਨਹੀਂ ਬਣਾਉਣੀ ਆਉਂਦੀ, ਜਾਂ ਤਾਂ ਫਿਰ ਉਹ ਪੋਲੀਥੀਨ 'ਤੇ ਪਾ ਕੇ ਹੀ ਬਣਾਉਂਦੇ ਆ। ਸੋ ਚਲੋ ਜਿਵੇਂ ਵੀ ਹਰ ਕੋਈ ਚਲੋ ਬਣਾ ਤਾਂ ਲੈਂਦਾ ਹੀ, ਜਿੱਦਾਂ ਮਰਜ਼ੀ ਹੋਇਆ, ਚਾਹੇ ਪੋਲੀਥੀਨ 'ਤੇ ਪਾ ਕੇ। ਸੋ ਇਸ ਤਰ੍ਹਾਂ ਨਾ ਜਿਹੜੀ ਮੱਕੀ ਦੀ ਰੋਟੀ ਹੈ, ਮਤਲਬ ਉਹ ਅਲੱਗ ਹੀ ਟੇਸਟ ਆਉਂਦਾ ਜਦੋਂ ਆਪਾਂ ਇੱਦਾਂ ਤਾਜ਼ਾ ਤਾਜ਼ਾ ਆਟਾ ਗੁੰਨ ਕੇ ਨਾਲ ਹੀ ਨਾਲ ਵੀ ਸੁੱਕ ਭਰੂੜ ਜਿਹਾ ਆਟਾ ਗੁੰਨ ਕੇ ਰੱਖ ਲੈਂਦੇ ਹਾਂ, ਵੀ ਜਿੰਨਾ ਜਿੰਨੇ ਆਪਾਂ ਨੂੰ ਲੋੜ ਆ ਫਿਰ ਉਨਾ ਉਨਾ ਆਪਾਂ ਗੁੰਨ ਕੇ ਨਾਲ ਦੀ ਨਾਲ ਰੋਟੀ ਜਿਹੜੀ ਤਾਜ਼ੀ ਬਣਾਈ ਜਾਂਦੀ ਹੁੰਦੀ ਹਾਂ ਮੈਂ। ਮੇਰੀ ਤਾਂ ਇੱਦਾਂ ਦੀ ਆਦਤ ਆ ਸ਼ੁਰੂ ਤੋਂ, ਠੀਕ ਹੈ। ਮੈਂ ਆਪਣੀ ਮੰਮੀ ਨੂੰ ਦੇਖਿਆ ਤਾਂ ਕਿ ਇੰਨੀਆਂ ਸੋਹਣੀਆਂ ਰੋਟੀਆਂ ਬਣਾਈਆਂ ਮੈਂ ਦੇਖੀ ਜਾਂਦੀ ਸੀ, ਨਾਲੇ ਤੁਹਾਨੂੰ ਕੈਮਰੇ 'ਚ ਦਿਖਾਈ ਜਾਂਦੀ ਸੀ ਵੀ ਮੇਰੀਆਂ ਦੇਖੋ ਕਿੰਨੀਆਂ ਸੋਹਣੀਆਂ ਰੋਟੀਆਂ ਬਣੀਆਂ। ਇੱਦਾਂ ਨਾ ਮੈਨੂੰ ਕੋਸੇ ਕੋਸੇ ਗਰਮ ਗਰਮ ਪਾਣੀ ਦੇ ਵਿੱਚ ਹੱਥ ਇੱਦਾਂ ਪਾ ਪਾ ਕੇ ਨਾ ਗਿੱਲੇ ਗਿੱਲੇ ਜਿਹੇ ਕਰਕੇ ਬੜੀਆਂ ਵਧੀਆ ਲੱਗਦੀਆਂ ਰੋਟੀ ਬਣਾਉਣੀ ਇਸ ਤਰ੍ਹਾਂ। ਤੁਸੀਂ ਕਿਹੜੇ ਤਰੀਕੇ ਨਾਲ ਰੋਟੀ ਬਣਾਉਂਦੇ ਹੋ, ਪੋਲੀਥੀਨ ਨਾਲ ਜਾਂ ਇਸ ਤਰ੍ਹਾਂ ਹੱਥ ਨਾਲ, ਮੰਮੀਆਂ ਦੇ ਸਟਾਈਲ ਨਾਲ ਬਣਾਉਂਦੇ ਆ, ਕਿੱਦਾਂ ਬਣਾਉਂਦੇ ਹੋ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੁਸੀਂ ਕਿੱਦਾਂ ਰੋਟੀ ਬਣਾਉਂਦੇ ਹੋ ਜਾਂ ਤੁਹਾਡੇ ਘਰ 'ਚ ਕਿੱਦਾਂ ਬਣਦੀ ਆ।
ਸੋ ਬਲੌਗ the and ਕਰਦੇ ਹਾਂ ਜੀ। ਵੀਡੀਓ ਦੇਖਣ ਦੇ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।